ਸਤਿ ਸ੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ ਤੇ ਜੀ ਆਇਆਂ ਨੂੰ ਜੀ Punjabi Clothes ਤੇ। ਤੇ ਹੋਰ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਹੈ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਤੇ ਅੱਜ ਜਾਣਾ ਜੀ ਆਪਾਂ ਦਵਾਈ ਲੈਣ ਬਠਿੰਡੇ ਐਡਵਾਂਸ ਹਸਪਤਾਲ 'ਚ। ਪਰਮਿੰਦਰ ਸੰਧੂ ਕੋਲੋਂ ਮੇਰੀ ਦਵਾਈ ਚੱਲਦੀ ਹੈ। ਅੱਜ ਆਪਾਂ ਜਾਂਦੇ ਹਾਂ ਜੀ ਦਵਾਈ ਲੈਣ ਤੇ ਮੈਂ ਕਿਹਾ ਚਲੋ ਆਪਾਂ ਉਦੋਂ ਪਹਿਲਾਂ ਸੂਟਾਂ ਦੀ ਵੀਡੀਓ ਪਾ ਦਈਏ। ਤੇ ਆਪਣੇ ਕੋਲੇ ਆਏ ਆ ਜੀ ਕਢਾਈ ਵਾਲੇ ਸੂਟ। ਰੇਟ ਹੈ ਜੀ ਇਹਨਾਂ ਦਾ 1000 ਹਜ਼ਾਰ, ਕਿਉਂਕਿ ਹਜੇ ਵਿਆਹ ਚੱਲੀ ਜਾਂਦੇ ਆ ਤੇ ਭੈਣਾਂ ਨੇ ਕਢਾਈ ਵਾਲੇ ਸੂਟ ਮੰਗਵਾਏ ਸੀਗੇ ਤੇ ਆਪਾਂ ਜੀ ਤੁਹਾਨੂੰ ਦਿਖਾ ਰਹੇ ਆ। ਦੇਖੋ ਜੀ, ਸਿਮਰ ਦਾ ਦੁਪੱਟਾ ਜੀ ਵਧੀਆ ਤੇ ਸਿਮਰ ਦਾ ਹੀ ਕੱਪੜਾ ਹੈ ਤੇ ਰੇਟ ਹੈ ਜੀ ਇਹਦਾ 1000 ਰੁਪਈਆ। ਤੇ 11 ਜਿਹਾ ਕਲਰ ਹੈ ਜੀ ਆਹ ਸੂਟ ਦਾ, ਆਹ ਦੁਪੱਟਾ ਹੈ ਜੀ। ਆਪਾਂ ਸੂਟ ਤੁਹਾਨੂੰ ਦਿਖਾ ਰਹੇ ਹਾਂ। ਆਹ ਸੂਟ ਆਈ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਵਧੀਆ ਕਢਾਈ ਹੈ। ਰੇਟ ਹੈ ਜੀ ਇਹਦਾ 1000 ਰੁਪਈਆ। ਰੇਟ ਹੈ ਜੀ ਇਹਨਾਂ ਦਾ 1000 ਰੁਪਈਆ। ਇੱਕ ਆਇਆ ਜੀ ਕਲਰ ਤਾਂ ਇਹਨਾਂ 'ਚ ਬਹੁਤ ਆਏ ਆ। ਦੇਖੋ ਜੀ, ਆ ਮਹਿਰੂਮ ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਰੈੱਡ ਮਹਿਰੂਮ ਜਿਹਾ। ਰੇਟ ਇਹਨਾਂ ਦਾ ਇੱਕੋ ਹੀ ਹੈ ਜੀ, 1000 ਰੁਪਈਆ। ਦੇਖੋ ਜੀ, ਬਹੁਤ ਸੋਹਣੇ ਕਲਰ ਹੈ ਜੀ ਤੇ ਬਹੁਤ ਵਧੀਆ ਕੱਪੜਾ ਹੈ। ਲਾਈਨਿੰਗ ਵਾਲੇ ਹੈ ਸੂਟ ਜੀ ਇਹ, ਲਾਈਨਿੰਗ ਤਾਂ ਲੱਗੂਗੀ। ਤੇ ਇੱਕ ਆਇਆ ਜੀ ਆਪਣੇ ਕੋਲੇ ਮਸਲੀਨ ਚ। ਦੇਖੋ ਜੀ, ਮਸਲੀਨ ਦਾ ਦੁਪੱਟਾ ਹੈ ਜੀ।
ਆ ਦੇਖੋ ਜੀ, ਸਿਲਕ ਮਸਲੀਨ ਹੈ ਜੀ ਇਹ, ਤੇ ਆਹ ਵਰਕ ਪੌਂਚੇ ਤੇ ਵੀ ਆ ਤੇ ਬਾਜੂ ਤੇ ਵੀ ਆ। ਆਹ ਘੇਰੇ ਤੇ ਹੈ ਜੀ, 5 ਮੀਟਰ ਦੀ ਕੱਟ ਹੈ। ਇਹਦਾ ਰੇਟ ਹੈ ਜੀ 800। ਇਹ ਸੂਟ ਦਾ ਰੇਟ ਹੈ ਜੀ 800, ਉਹਨਾਂ ਦਾ 1000 1000 ਹੈ। ਇਹਨਾਂ ਸੂਟਾਂ 'ਚੋਂ ਕੋਈ ਸੂਟ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ ਤਾਂ ਜ਼ਰੂਰ ਜੀ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਆਪਣੇ ਕੋਲੋਂ ਆਇਆ ਜੀ ਬਾਹਰੋਂ ਆਰਡਰ ਸਕੀਵੀਆਂ ਦੇ, ਤੇ ਉਹ ਆਪਾਂ ਹੁਣ ਤਿਆਰ ਕਰਕੇ ਦੇਣੀ ਹੈ। ਸਕੀਵੀਆਂ ਜੀ ਵਰਧਮਾਨ ਪਸ਼ਮ ਦੀਆਂ। ਤੇ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ, ਵਧੀਆ ਵਧੀਆ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮੇਰੀਆਂ ਭੈਣਾਂ ਦੇ ਸਹਿਯੋਗ ਦੀ ਮੈਨੂੰ ਲੋੜ ਆ, ਤੇ ਤੁਸੀਂ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਤੇ ਜੇ ਕਈ ਵਾਰੀ ਵੀਡੀਓ ਬਣਾਉਣ ਦੇ ਵਿੱਚ ਗਲਤੀ ਰਹਿ ਜਾਂਦੀ ਹੈ, ਕਈ ਵਾਰੀ ਗਲਤ ਬੋਲਿਆ ਜਾਂਦਾ, ਤਾਂ ਜੀ ਆਪਾਂ ਸੌਰੀ ਮੰਗਦੇ ਹਾਂ। ਤੇ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਨੇ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਆਪਾਂ ਜੀ ਜਾਂਦੇ ਅੱਜ ਦਵਾਈ ਲੈਣ, ਲੇਟ ਹੋ ਰਹੇ ਹਾਂ ਜੀ, ਆਪਣੀ ਬੱਸ ਆਉਣ ਵਾਲੀ ਆ।